ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਸੋਹਣੀ ਮੁਟਿਆਰ ਦਾ ਕਤਲ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸ਼ਹਿਰ ਦੇ ਇੱਕ ਫਿਰਕੇ ਦੇ ਲੋਕਾਂ 'ਚ ਹਾਹਾਕਾਰ ਮੱਚੀ ਹੋਈ ਸੀ। ਲੁੱਟਾਂ ਖੋਹਾਂ ਤੇ ਕਤਲੋ-ਗਾਰਤ ਸਿਖਰਾਂ 'ਤੇ ਸੀ। ਦੰਗਾਈਆਂ ਦਾ ਇੱਕ ਟੋਲਾ ਆਦਮ ਬੋ ਆਦਮ ਬੋ ਕਰਦਾ ਇੱਕ ਘਰ ਦਾ ਦਰਵਾਜ਼ਾ ਭੰਨਣ ਲੱਗ ਪਿਆ। ਅੱਖ ਝਪਕਦਿਆਂ ਹੀ ਕਿਰਪਾਨਾਂ, ਬਰਛਿਆਂ ਤੇ ਖੰਜਰਾਂ ਨੇ ਸਾਰੇ ਜੀਅ ਲਾਸ਼ਾਂ 'ਚ ਬਦਲ ਦਿੱਤੇ। "ਠਹਿਰੋ ਓਏ, ਆਹ ਭਰ ਜਵਾਨ ਕੁੜੀ ਐਵੇਂ ਈ ਕਾਹਲੀ 'ਚ ਮਾਰ ਸੁੱਟੀ। ਮਾਰੀ ਗਈ ਤਾਂ ਫੇਰ ਕੀ ਹੋਇਆ? ਇਹਨਾਂ ਕੰਮਾਂ 'ਚ ਐਵੇਂ ਈ ਹੁੰਦਾ ਏ। ਓਏ ਦੇਖੋ, ਮਰੀ ਪਈ ਵੀ ਕਿੰਨੀ ਜਾਨ ਪਈ ਕੱਢਦੀ ਏ। ਜਦੋਂ ਜਿਉਂਦੀ ਹੋਊ ਉਦੋਂ ਤਾਂ ਕਹਿਰ ਕਰਦੀ ਹੋਊ, ਪਰ ਹੁਣ ਤਾਂ ਇਹ ਮਿੱਟੀ ਏ। ਯਾਰ ਦੇਖੋ ਤਾਂ ਸਹੀ, ਜਿਵੇਂ ਸੁੱਤੀ ਪਈ ਪਰੀਆਂ ਦੇ ਦੇਸ ਦੀ ਅਪਸਰਾ ਪਈ ਲੱਗਦੀ ਏ।" "ਓ-ਹੋ, ਕਿਹੋ ਜਿਹੀਆਂ ਗੱਲਾਂ ਕਰਦੈਂ, ਪਾਗਲ ਹੋ ਗਿਐਂ। ਇਹ ਪਹਿਲਾਂ ਸੋਚਣਾ ਸੀ, ਨਾਲ ਲੈ ਜਾਂਦੇ, ਇਹਨਾਂ ਕੰਮਾਂ 'ਚ ਦਿਮਾਗਾਂ ਨੂੰ ਜਿੰਦਰੇ ਮਾਰ ਕੇ ਨਿਕਲਦੇ। ਯਾਰ ਆਪਾਂ ਠੀਕ ਨਹੀਂ ਕੀਤਾ, ਇਸ ਵਿਚਾਰੀ ਫੁੱਲਝੜੀ ਨੂੰ ਤਾਂ ਛੱਡ ਦੇਣਾ ਚਾਹੀਦਾ ਸੀ। ਅਸੀਂ ਪਾਪੀ ਹਾਂ। ਐਵੇਂ ਨਾ ਬੁੜ੍ਹੀਆਂ ਵਾਂਗੂੰ ਖੇਖਣ ਕਰੀ ਜਾ, ਅੱਗੇ ਬਥੇਰੀਆਂ ਮਾਰੀਆਂ, ਉਦੋਂ ਤਾਂ ਬੋਲਿਆ ਨਹੀਂ, ਹੁਣ ਪਾਪ ਕਹਿੰਦੈਂ। ਅਸੀਂ ਆਪਣੇ ਧਰਮ ਦੀ ਸੇਵਾ ਕੀਤੀ ਐ, ਸੂਬੇ ਦੀ ਸਰਕਾਰ ਸਾਡੇ ਨਾਲ ਏ।" "ਓਏ ਗੋਲੀ ਮਾਰ ਇਹੋ ਜਿਹੀ ਸੇਵਾ ਤੇ ਸਰਕਾਰ ਨੂੰ। ਇਹ ਹੂਰ ਨੇ ਮੇਰੇ 'ਤੇ ਜਾਦੂ ਜਿਹਾ ਕਰ ਦਿੱਤੈ, ਇਹ ਤਾਂ ਮੇਰੇ ਦਿਲ ਦਿਮਾਗੋਂ ਨਹੀਂ ਨਿਕਲਦੀ।" "ਯਾਰ ਤੂੰ ਕੀ ਕੜੀ ਘੋਲੀ ਜਾਨੈਂ, ਕੀ ਲੈਣਾ ਇਸ ਲਾਸ਼ ਤੋਂ, ਐਵੇਂ ਸਾਲਾ ਰੋਈ ਪਿਆ ਜਾਂਦੈਂ।" "ਨਹੀਂ, ਦੇਖ ਰੱਬ ਨੇ ਇਹਨੂੰ ਕਿੰਨੀ ਰੀਝ ਨਾਲ ਬਣਾਇਆ, ਮਰੀ ਹੋਈ ਦੇ ਵੀ ਇੱਕ-ਇੱਕ ਅੰਗ 'ਚੋਂ ਨੂਰ ਪਿਆ ਝਲਕਦਾ, ਐਨੀ ਸੋਹਣੀ ਮੁਟਿਆਰ ਨਹੀਂ ਮੈਂ ਦੇਖੀ ਕਦੇ। ਕਿਸ ਕੰਜਰ ਨੇ ਇਸ ਹੂਰ ਦੇ ਖੰਜਰ ਮਾਰਿਆ, ਉਸਦਾ ਬੇੜਾ ਗਰਕ ਹੋ ਜੇ। ਇਹਨੂੰ ਮਾਰਨ ਲੱਗਿਆਂ ਉਹਦੇ ਹੱਥ ਕਿਉਂ ਨਹੀਂ ਕੰਬੇ ਓਏ? ਓਏ ਚੂਹੇ ਖਾਣੀ ਬਿੱਲੀ ਹੱਜ ਨੂੰ ਚੱਲੀ, ਜੋ ਹੋਣਾ ਸੋ ਹੋ ਗਿਆ, ਹੁਣ ਬੱਸ ਵੀ ਕਰ, ਚੱਲ ਉੱਠ ਚੱਲੀਏ, ਤੈਨੂੰ ਅਗਲੇ ਘਰ ਹੋਰ ਬਥੇਰੀਆਂ ਮਿਲ ਜਾਣਗੀਆਂ।" "ਨਹੀਂ ਬੱਸ, ਹੋਰ ਨਹੀਂ, ਮੇਰਾ ਜੀਅ ਭਰ ਗਿਆ, ਹੁਣ ਜੀਅ ਕਰਦਾ ਮੈਂ ਇਹਦੇ ਨਾਲ ਹੀ ਚਿੰਬੜ ਕੇ ਮਰ ਜਾਵਾਂ।" "ਸਾਲਿਆ, ਤੂੰ ਇਸ ਲਾਸ਼ ਪਿੱਛੇ ਮਰੀ ਜਾਨੈਂ, ਇਸ ਤਰ੍ਹਾਂ ਦਾ ਜਜ਼ਬਾਤੀ ਅਜਿਹੇ ਕੰਮਾਂ ਜੋਗਾ ਨਹੀਂ ਰਹਿੰਦਾ। ਓਏ ਅਸੀਂ ਜੀਂਦੇ ਇਨਸਾਨ ਤੇ ਇਨਸਾਨੀਅਤ ਦੀਆਂ ਲੀਰਾਂ ਲਾਹੁਣ ਵਾਲਿਆਂ 'ਚੋਂ ਆਂ, ਅਸੀਂ ਲਾਸ਼ਾਂ ਤੇ ਲਹੂ ਨੂੰ ਵੇਖ ਕੇ ਮਸ਼ਕੂਲੇ ਕਰਨ ਵਾਲੇ ਆਂ, ਸਾਡੀਆਂ ਅੱਖਾਂ 'ਚੋਂ ਅੱਥਰੂ ਨਹੀਂ ਚੰਗਿਆੜੇ ਨਿਕਲਦੇ ਨੇ, ਤੂੰ ਤਾਂ ਇਸ ਕੰਮ ਦੇ ਲਾਇਕ ਹੀ ਨਹੀਂ ਰਿਹਾ ਓਏ।" ਫਿਰ ਉਸਨੇ ਵਿਲਕਦੇ ਹੋਏ ਸਾਥੀ ਦੇ ਸੀਨੇ 'ਚ ਖੰਜਰ ਖੋਭ ਦਿੱਤਾ। Thank you. Please subscribe my channel for more videos. Please like and share.